ਬਸ ਵਾਹਿਗੁਰੂ ਦੇ ਭਾਣੇ ਵਿੱਚ ਆ ਜੀ, ਉਹਦੀ ਦਾਤ ਆ। ਉਹ ਕੱਚੀ ਵੀ ਵੱਢ ਸਕਦਾ, ਪੱਕੀ ਵੀ ਵੱਢ ਸਕਦਾ। ਜਿੰਨੀ ਉਹਨੂੰ ਉਮਰ ਦਿੱਤੀ ਸੀ ਪਰਮਾਤਮਾ ਨੇ, ਉਹਨੇ ਆਪਦੀ ਭੋਗ ਲਈ, ਵੱਡੀਆਂ ਪ੍ਰਾਪਤੀਆਂ ਕਰਕੇ ਗਈ ਆ। ਅਤੇ ਸਾਡੇ ਲਈ ਬਹੁਤ ਵੱਡਾ ਮਾਣ ਆ ਵੀ ਸਾਡੇ ਛੋਟੇ ਜਿਹੇ ਬੱਚੇ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਜਿਹਦੇ ਆਸਰੇ ਅਸੀਂ ਆਪਣੀ ਉਮਰ ਕੱਢ ਸਕਦੇ ਹਾਂ। ਸਾਨੂੰ ਮਾਣ ਆ ਆਪਣੀ ਬੱਚੀ ਦੇ ਉੱਪਰ ਬਹੁਤ, ਜਿਹਦਾ ਬਹੁਤ ਵੱਡਾ ਨਾਮ ਆ, ਜਿਹਦੇ ਕਰਕੇ ਸਾਨੂੰ ਅੱਜ ਲੋਕ ਜਾਣਦੇ ਆ। ਲੋਕ ਕਹਿੰਦੇ ਆ ਕਿ ਇੰਦਰਪ੍ਰੀਤ ਦੇ ਪਾਪਾ ਨੇ, ਇੰਦਰਪ੍ਰੀਤ ਦੇ ਮੰਮਾ ਨੇ।
Outstanding Diplomats Award ਜਿੱਤ ਕੇ ਭਾਰਤ ਦਾ ਨਾਮ ਰੋਸ਼ਨ ਕਰਨ ਵਾਲੀ ਅਤੇ 62 ਦੇਸ਼ਾਂ ਵਿੱਚੋਂ ਅਵਾਰਡ ਜਿੱਤਣ ਵਾਲੀ Punjab ਦੀ ਧੀ Inderpreet Kaur, ਜਿਸ ਦਾ ਅਚਾਨਕ ਸਿਹਤ ਵਿਗੜਨ ਕਾਰਨ ਦੇਹਾਂਤ ਹੋ ਗਿਆ, ਉਸ ਦਾ ਅੱਜ ਨਮ ਅੱਖਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਨਾ ਸਿਰਫ ਪਰਿਵਾਰਕ ਮੈਂਬਰਾਂ ਦੀਆਂ ਬਲਕਿ ਵੱਡੀ ਗਿਣਤੀ ਦੇ ਵਿੱਚ ਇਸ ਬੱਚੀ ਦੇ ਸੰਸਕਾਰ 'ਚ ਪਹੁੰਚੇ ਲੋਕਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ। ਤੁਹਾਨੂੰ ਦੱਸ ਦਈਏ ਕਿ Moga ਦੀ ਇਸ 18 ਸਾਲ ਦੀ ਬੱਚੀ ਨੇ, ਜੋ ਕਿ 12ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਇਸ ਨੇ ਵਿਦੇਸ਼ਾਂ ਦੇ ਵਿੱਚ ਕਈ ਵਾਰ ਆਪਣੇ ਮਾਪਿਓ, ਸਕੂਲ ਅਤੇ Punjab ਦਾ ਨਾਮ ਰੋਸ਼ਨ ਕੀਤਾ, ਪਰ ਹੁਣ ਧੀ ਦੀ ਮੌਤ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਦੇ ਨਾਲ ਨਾਲ ਸਥਾਨਕ ਵਾਸੀਆਂ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਦੱਸ ਦਈਏ ਕਿ Inderpreet Kaur ਨੇ 62 ਦੇਸ਼ਾਂ ਦੇ 117 ਨੁਮਾਇੰਦਿਆਂ ਵਿੱਚੋਂ Turkey 'ਚ ਭਾਰਤ ਦਾ ਨਾਮ ਰੋਸ਼ਨ ਕਰਦੇ ਹੋਏ ਬੈਸਟ ਡਿਪਲੋਮੈਟ ਦਾ ਅਵਾਰਡ ਜਿੱਤਿਆ ਸੀ, ਪਰ ਇਹ ਖੁਸ਼ੀਆਂ ਹੁਣ ਮਾਤਮ ਦੇ ਵਿੱਚ ਬਦਲ ਗਈਆਂ ਹਨ ਅਤੇ ਪੂਰਾ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਇਹ ਵੀ ਦੱਸ ਦਈਏ ਕਿ ਇਸ ਬੱਚੀ ਨੂੰ ਦੇਸ਼ ਦੀਆਂ ਔਰਤਾਂ ਦੇ ਹੱਕ ਬਾਰੇ ਬੋਲਣ ਤੇ ਬੈਸਟ ਅਵਾਰਡ ਯਾਨੀ ਕਿ ਆਊਟਸਟੈਂਡਿੰਗ ਡਿਪਲੋਮੈਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ, ਜਿਸ ਨਾਲ Inderpreet Kaur ਨੂੰ ਸਭ ਤੋਂ ਘੱਟ ਉਮਰ 18 ਸਾਲ ਦੇ ਵਿੱਚ ਸੰਸਾਰ ਪੱਧਰ ਤੇ ਔਰਤਾਂ ਦੇ ਹੱਕ ਵਿੱਚ ਬੋਲਣ ਵਾਲੀ ਆਵਾਜ਼ ਦੇ ਵਿੱਚ ਦੱਸੇ ਕਿ ਪਹਿਲੀ ਭਾਰਤੀ ਲੜਕੀ ਹੋਣ ਦਾ ਮਾਣ ਪ੍ਰਾਪਤ ਹੋਇਆ ਸੀ। ਤੇ ਹੁਣ ਇੰਨੀ ਛੋਟੀ ਉਮਰ 'ਚ ਇੰਨੀਆਂ ਵੱਡੀਆਂ ਪ੍ਰਾਪਤੀਆਂ ਕਰਕੇ ਇਸ ਮਹਿਜ਼ 18 ਸਾਲ ਦੀ ਬੱਚੀ ਨੇ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਸੀਂ ਸੁਣ ਸਕਦੇ ਹੋ।
ਬਸ ਵਾਹਿਗੁਰੂ ਦੇ ਭਾਣੇ ਵਿੱਚ ਆ ਜੀ, ਉਹਦੀ ਦਾਤ ਆ। ਉਹ ਕੱਚੀ ਵੀ ਵੱਢ ਸਕਦਾ, ਪੱਕੀ ਵੀ ਵੱਢ ਸਕਦਾ। ਜਿੰਨੀ ਉਹਨੂੰ ਉਮਰ ਦਿੱਤੀ ਸੀ ਪਰਮਾਤਮਾ ਨੇ, ਉਹਨੇ ਆਪਦੀ ਭੋਗ ਲਈ, ਵੱਡੀਆਂ ਪ੍ਰਾਪਤੀਆਂ ਕਰਕੇ ਗਈ ਆ। ਅਤੇ ਸਾਡੇ ਲਈ ਬਹੁਤ ਵੱਡਾ ਮਾਣ ਆ ਵੀ ਸਾਡੇ ਛੋਟੇ ਜਿਹੇ ਬੱਚੇ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਜਿਹਦੇ ਆਸਰੇ ਅਸੀਂ ਆਪਣੀ ਉਮਰ ਕੱਢ ਸਕਦੇ ਹਾਂ। ਸਾਨੂੰ ਮਾਣ ਆ ਆਪਣੀ ਬੱਚੀ ਦੇ ਉੱਪਰ ਬਹੁਤ, ਜਿਹਦਾ ਬਹੁਤ ਵੱਡਾ ਨਾਮ ਆ, ਜਿਹਦੇ ਕਰਕੇ ਸਾਨੂੰ ਅੱਜ ਲੋਕ ਜਾਣਦੇ ਆ, ਲੋਕ ਕਹਿੰਦੇ ਆ ਕਿ ਇੰਦਰਪ੍ਰੀਤ ਦੇ ਪਾਪਾ ਨੇ, ਇੰਦਰਪ੍ਰੀਤ ਦੇ ਮੰਮਾ ਨੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਦੁੱਖ ਬਹੁਤ ਵੱਡਾ, ਪਹਾੜ ਜਿੱਡਾ ਦੁੱਖ ਆ, ਤੇ ਵਾਹਿਗੁਰੂ ਜੀ ਕਿਰਪਾ ਕਰਨ ਸੱਚੇ ਪਾਤਸ਼ਾਹ, ਇਹ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ।
ਸਰਬਜੀਤ ਜੀ, ਹਰ ਇੱਕ ਦੇ ਦਿਲ 'ਚ ਵਸ ਗਈ ਸੀ ਸਰਬਜੀਤ ਬੇਟੀ, ਇੰਨਾ ਪਿਆਰ ਕਰਦੇ ਸੀ। ਅੱਜ ਹਰ ਇੱਕ ਦੀਆਂ ਅੱਖਾਂ 'ਚੋਂ ਹੰਝੂ ਦੇਖ ਕੇ ਰਿਹਾ ਨਹੀਂ ਗਿਆ, ਧੀ ਨੂੰ ਦੇਖ ਕੇ ਜਾਂਦੀ ਵਾਰ।
ਬਿਲਕੁਲ ਜੀ, ਉਹ ਇੱਕ ਸ਼ਾਈਨਿੰਗ ਸਟਾਰ ਸੀਗਾ ਜਿਹੜਾ ਜਿਹਨੂੰ ਇੱਕ ਵਾਰੀ ਮਿਲਦਾ ਸੀ ਉਹ ਆਪ ਦਾ ਬਣਾ ਲੈਂਦਾ ਸੀ ਉਹਨੂੰ। ਬਸ ਉਹ ਜਦੋਂ ਜਿਹਨੂੰ ਵੀ ਕਿਸੇ ਨੂੰ ਮਿਲੀ ਆ ਤਾਂ ਉਹਨੇ ਬਸ ਇੱਕੋ ਹੀ ਗੱਲ ਕਹੀ ਆ ਮੁੜ ਕੇ ਕਿ ਇਹ ਮੇਰੀ ਧੀ ਆ। ਜਿਹਨੂੰ ਵੀ ਮਿਲੀ ਆ, ਜੇ ਕਿਸੇ ਛੋਟੇ ਬੱਚੇ ਨੂੰ ਮਿਲੀ ਆ ਤਾਂ ਉਹਨੇ ਕਿਹਾ ਮੇਰੀ ਵੱਡੀ ਭੈਣ ਆ, ਜੇ ਵੱਡੇ ਨੂੰ ਮਿਲੀ ਆ ਤਾਂ ਉਹਨੇ ਕਿਹਾ ਮੇਰੀ ਛੋਟੀ ਭੈਣ ਆ। ਬਹੁਤ ਪਿਆਰ ਲਿਆ ਜੀ, ਬਹੁਤ ਪਿਆਰ ਬੇਟੀ ਨੂੰ ਮਿਲਿਆ।
ਸਰ, ਜਦੋਂ Turkey ਚੋਂ ਆਊਟਸਟੈਂਡਿੰਗ ਡਿਪਲੋਮੈਟਸ ਦਾ ਅਵਾਰਡ ਜਿੱਤ ਕੇ ਆਏ ਸੀ ਤੇ ਫਾਦਰ, ਆਪਦੇ ਫਾਦਰ ਤੁਹਾਡੇ ਦੇ ਸਿਰ ਤੇ ਜਿਹੜਾ ਸਿਹਰਾ ਬੰਨਿਆ ਸੀ ਕਿ ਮੇਰੇ ਫਾਦਰ ਦਾ ਬਹੁਤ ਵੱਡਾ ਰੋਲ ਆ ਮੈਨੂੰ ਅੱਗੇ ਲਿਆਉਣ 'ਚ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇਹ ਉਹਦਾ ਵੱਡੱਪਣ ਸੀ ਜੀ, ਉਹਦੀ ਮਿਹਨਤ ਆਪਣੀ ਸੀਗੀ। ਪੇਰੈਂਟਸ ਦਾ ਤਾਂ ਜਿੰਨਾ ਕੁ ਯੋਗਦਾਨ ਬਣਦਾ ਹੁੰਦਾ ਸੀ ਓਨਾ ਹੀ ਪਾ ਸਕੇ ਆ, ਉਨੀ ਕੁ ਜਿੰਨੀ ਕੁ ਸਾਨੂੰ ਮੱਤ ਬੁੱਧੀ ਰੱਬ ਨੇ ਬਖਸ਼ੀ ਸੀ ਉਹਦੇ ਅਨੁਸਾਰ। ਪਰ ਇਹਦੀ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ, ਉਹਨੇ ਤਾਂ ਸਾਡਾ ਨਾਂ ਉੱਚਾ ਕੀਤਾ, ਸਾਨੂੰ ਵੱਡਿਆਂ ਕਰਤਾ ਉਹਨੇ ਜੀ। ਇਹ ਗੱਲ ਕਹਿ ਕੇ ਵੀ ਮੇਰੇ ਮਾਪਿਆਂ ਦਾ ਹੱਥ ਆ, ਉਹਦੀ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ, ਉਹਦੇ ਟੀਚਰਾਂ ਦੀ ਮਿਹਨਤ ਸੀ, ਉਹਦੇ ਸਕੂਲ ਦਾ ਯੋਗਦਾਨ ਸੀ। ਸਾਡਾ ਵੀ ਜਿੰਨਾ ਕੁ ਬਣਦਾ ਸੀਗਾ ਐਜ਼ ਅ ਪੇਰੈਂਟਸ ਓਨਾ ਯੋਗਦਾਨ ਅਸੀਂ ਵੀ ਦਿੱਤਾ। ਬਾਕੀ ਮੈਨੂੰ ਲੱਗਦਾ ਕਿ ਸਾਰੀਆਂ ਪਰਮਾਤਮਾ ਦੀਆਂ ਕਿਰਪਾ ਹੁੰਦੀਆਂ ਨੇ, ਉਹ ਜਿਹਦੀ ਵਡਿਆਈ ਬਖਸ਼ਦਾ ਉਹਨੂੰ ਮਿਲ ਜਾਂਦੀ ਆ। ਉਹ ਇਹ ਵਡਿਆਈ ਉਹਨੂੰ ਮਿਲਣੀ ਸੀ, ਉਹ ਨਾਮ ਨਾਲ ਖੱਟ ਗਈ ਆ ਵਿਚਾਰੀ।
ਬਹੁਤ ਹੀ ਛੋਟੀ ਉਮਰ ਦੇ ਵਿੱਚ ਔਰਤਾਂ ਦੀ ਗੱਲ ਕਹੀ ਆ, ਇੱਕ ਵੱਡੇ ਦੇਸ਼ ਦੇ ਵਿੱਚ ਜਾ ਕੇ ਨਾ ਆਵਾਜ਼ ਉਠਾਉਣੀ ਬਹੁਤ ਵੱਡੀ ਗੱਲ।
ਬਿਲਕੁਲ ਵੀਰ ਜੀ, ਉਹ ਆਪਦੀ ਉਮਰ ਨਾਲੋਂ ਬਹੁਤ ਜ਼ਿਆਦਾ ਸਿਆਣੀ ਅਤੇ ਵੱਡੀ ਸੀ। ਉਹ ਜਦੋਂ ਕਿਸੇ ਨਾਲ ਗੱਲ ਕਰਦੀ ਸੀ ਤਾਂ ਉਹ ਲੱਗਦਾ ਹੀ ਨਹੀਂ ਸੀਗਾ ਵੀ ਇੱਕ 10+2 ਦੀ ਸਟੂਡੈਂਟ ਆ। ਉਹਦੀ ਪੜ੍ਹਾਈ ਦਾ ਲੈਵਲ ਤਾਂ PhD ਵਾਲਾ ਸੀ ਜੀ। ਉਹ ਅੱਜ ਵੀ ਉਹਦੀਆਂ ਜਿਹੜੀਆਂ ਬੁੱਕਸ ਨੇ ਉਹਦੇ ਉੱਪਰ ਇਸ ਤਰ੍ਹਾਂ ਉਹਨੇ ਮਾਰਕ ਕੀਤਾ ਹੋਇਆ ਵਾ, ਵਿੱਚ ਟੈਗ ਲਾਏ ਹੋਏ ਆ ਕਿ ਇਸ ਤਰ੍ਹਾਂ ਤਾਂ ਸ਼ਾਇਦ ਕੋਈ PhD ਵਾਲਾ ਵੀ ਨਹੀਂ ਤਿਆਰੀ ਕਰਦਾ, ਔਰ ਆਪਣੇ ਲੈਵਲ ਤੋਂ ਬਹੁਤ ਵੱਡੇ ਪੱਧਰ ਦੀ ਤਿਆਰੀ ਕਰਦੀ ਸੀ ਉਹ।
क्या ਨਾਮ ਹੈ ਆਪਕਾ ਜੀ?
ਹਾਂਜੀ, ਮੇਰਾ ਨਾਮ ਜਸਪਾਲ ਕੌਰ ਹੈ।
ਜਸਪਾਲ ਕੌਰ ਮੈਮ ਜੀ, ਅੱਜ ਬੱਚੀ ਜਿਹੜੀ ਇੱਥੋਂ ਜਿਹਦੇ ਕਾਫੀ ਤੁਹਾਡੇ ਨਾਲ ਤੁਹਾਡੇ ਸਕੂਲ ਵਿੱਚ ਪੜ੍ਹਦੀ ਸੀ ਔਰ ਓਲੰਪਿਕ ਵਿੱਚ ਵੀ ਉਹਨੇ ਨਾਮ ਰੋਸ਼ਨ ਕੀਤਾ ਸੀ, ਅੱਜ ਉਹਨਾਂ ਨਾਲ ਹਾਦਸਾ ਵਾਪਰਿਆ ਹੈਗਾ, ਉਹਦੇ ਬਾਰੇ ਜਾਣਕਾਰੀ।
ਹਾਂਜੀ। ਹਾਂਜੀ, ਸੁਣ ਕੇ ਬੜਾ ਦੁੱਖ ਹੋਇਆ ਜਦੋਂ ਪਤਾ ਲੱਗਿਆ। ਇਹ ਬੱਚੀ ਸਾਡੇ ਸਕੂਲ ਵਿੱਚ 8ਵੀਂ ਕਲਾਸ ਵਿੱਚ ਆਈ ਸੀ। ਸ਼ੁਰੂ ਤੋਂ ਹੀ ਇੰਟੈਲੀਜੈਂਟ ਬੱਚੀ ਸੀਗੀ। ਸਾਨੂੰ ਬਹੁਤ ਉਮੀਦਾਂ ਸੀ ਇਸ ਬੱਚੀ ਤੇ, ਤੇ ਇਹਨੇ ਸਾਡੀਆਂ ਬਹੁਤ ਉਮੀਦਾਂ ਪੂਰੀਆਂ ਵੀ ਕੀਤੀਆਂ। ਸਕੂਲ ਦਾ ਨਾਮ ਬਾਹਰਲੇ ਮੁਲਕਾਂ ਤੱਕ ਇਹਨੇ ਰੋਸ਼ਨ ਕੀਤਾ। ਸਕੂਲ ਦੇ ਵਿੱਚ ਇੰਡੀਆ ਵੱਲੋਂ ਇਹ ਡਿਪਲੋਮੈਟ ਗਈ ਸੀਗੀ ਔਰ ਵਿਨਰ ਹੋ ਕੇ ਉੱਥੋਂ ਆਈ ਤੇ ਸਕੂਲ ਨੂੰ ਬੜਾ ਫਖਰ ਸੀ ਇਸ ਬੱਚੀ ਤੇ। ਤੇ ਹੁਣ ਇਹ ਪਲੱਸ 2 ਦੇ ਵਿੱਚ ਇਹਨੇ ਐਗਜ਼ਾਮ ਦੇਣੇ ਸੀ। ਪਲੱਸ 2 ਦੀ ਬੜੀ ਇੰਟੈਲੀਜੈਂਟ ਸਟੂਡੈਂਟ ਸੀ। ਸਾਨੂੰ ਮਤਲਬ ਪੂਰਾ ਮਾਣ ਸੀ। ਅਸੀਂ ਇਹਨਾਂ ਆਸਾਂ ਤੇ ਬੈਠੇ ਸੀ ਕਿ ਇਹ ਸਾਡੇ ਸਕੂਲ ਦਾ ਇੱਕ ਸਿਤਾਰਾ ਔਰ ਸਕੂਲ ਦਾ ਨਾਮ ਸਿਤਾਰੇ ਦੀ ਤਰ੍ਹਾਂ ਰੋਸ਼ਨ ਕਰੇਗੀ। ਪਰ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਡੂੰਘੀ ਸੱਟ ਵੱਜੀ ਆ ਜਦੋਂ ਅਸੀਂ ਸੁਣਿਆ ਕਿ ਸਾਡੀ ਬੱਚੀ Inderpreet Kaur ਇਸ ਦੁਨੀਆ ਤੇ ਨਹੀਂ ਰਹੀ।
ਪਰਮਾਤਮਾ ਨੂੰ ਇਹੀ ਮਨਜ਼ੂਰ ਸੀ। ਬਸ ਹੁਣ ਸਾਡੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਸ ਬੱਚੀ ਨੂੰ ਪਰਮਾਤਮਾ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਨਾਮ ਰੋਸ਼ਨ ਕਰਨ ਵਾਲੀ ਇੰਦਰਪ੍ਰੀਤ, ਜਿਹਨੇ ਪਿਛਲੇ ਅਕਤੂਬਰ ਦੇ ਮਹੀਨੇ ਦੇ ਵਿੱਚ ਪੂਰੇ ਦੇਸ਼ ਦਾ ਨਾਮ ਵੀ ਰੋਸ਼ਨ ਕੀਤਾ ਹੈਗਾ ਮਾਂ ਬਾਪ ਦਾ, ਅੱਜ ਸਾਡੇ ਤੋਂ ਅਲਵਿਦਾ ਹੋ ਗਈ ਹੈ ਜੀ।
ਦੇਖੋ ਜੀ, ਬੜੀ ਹੀ ਮੰਦਭਾਗੀ ਘਟਨਾ ਹੈ ਸਾਰੇ ਸਮੁੱਚੇ ਏਰੀਏ ਦੇ ਲਈ, ਖਾਸ ਕਰਕੇ ਮੋਗੇ ਦੀ ਜੇ ਮੈਂ ਗੱਲ ਕਰਾਂ ਤਾਂ, ਕਿਉਂਕਿ Inderpreet Kaur ਸਿੱਧੂ ਵਰਗੇ ਬੱਚੇ ਜਿਹੜੇ ਹੈਗੇ ਬਹੁਤ ਘੱਟ ਦੁਨੀਆ ਵਿੱਚ ਆਉਂਦੇ ਨੇ ਔਰ ਪਰਮਾਤਮਾ ਨੇ ਪਤਾ ਨਹੀਂ ਕਿਸ ਸਿਸਟਮ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਘੱਟ ਉਮਰ ਜਾਂ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ ਸੀ। ਔਰ ਉਹ ਬੱਚੀ ਪਿੱਛੇ ਜਿਹੀ ਪਿਛਲੇ ਸਾਲ ਦੀ ਗੱਲ ਹੈ ਕਿ ਉਹ Turkey ਗਈ ਸੀ, ਜਿਹੜਾ ਇੰਟਰਨੈਸ਼ਨਲ ਡਿਪਲੋਮੈਟਿਕ ਫੋਰਮ ਹੁੰਦਾ ਹੈ, ਉੱਥੇ ਉਹ ਬੋਲ ਕੇ ਆਈ ਸੀ ਔਰ ਬੜਾ ਨਾਂ ਰੌਸ਼ਨ ਕੀਤਾ ਸੀ ਮੋਗੇ ਦਾ ਖਾਸ ਕਰਕੇ। ਔਰ ਇਸ ਤਰ੍ਹਾਂ ਉਹਦਾ ਇੱਕ ਛੋਟੀ ਜਿਹੀ ਬਿਮਾਰੀ, ਸੰਖੇਪ ਜਿਹੀ ਬਿਮਾਰੀ ਵਿੱਚ ਹੀ ਜਿਹੜਾ ਹੈਗਾ ਉਹ ਚਲੇ ਜਾਣਾ ਇੱਕ ਬਹੁਤ ਹੀ ਮੰਦਭਾਗਾ ਹੈਗਾ ਔਰ ਪਰਿਵਾਰ ਲਈ ਇੱਕ ਬਹੁਤ ਹੀ ਵੱਡਾ ਨੁਕਸਾਨ ਹੈ। ਔਰ ਮੈਂ ਸਮਝਦਾ ਸੁਸਾਇਟੀ ਲਈ, ਸਾਡੇ ਮੋਗੇ ਜ਼ਿਲ੍ਹੇ ਦੇ ਲਈ ਹੀ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਹੈਗੇ ਨੇ ਬੜੇ ਹੋਣਹਾਰ ਹੁੰਦੇ ਨੇ ਔਰ ਉਹਨਾਂ ਦੇ ਲਈ ਬੜੀਆਂ ਹਜੇ ਹੋਰ ਬਹੁਤ ਸਾਰੀਆਂ ਓਪਰਚੁਨਿਟੀਜ਼ ਜਾਂ ਹੋਰ ਬਹੁਤ ਸਾਰੇ ਮੌਕੇ ਸੀ ਜਿਹੜੇ ਉਹਨਾਂ ਨੇ ਸਰ ਕਰਨੇ ਸੀ ਹਜੇ, ਪਰ ਅਚਨਚੇਤ ਉਹਦਾ ਇਸ ਤਰ੍ਹਾਂ ਚਲੇ ਜਾਣਾ ਸੱਚਮੁੱਚ ਹੀ ਇੱਕ ਬਹੁਤ ਵੱਡੀ ਇੱਕ ਸ਼ੋਕ ਲਹਿਰ ਦੀ ਤਰ੍ਹਾਂ ਹੈ ਮੋਗੇ ਜ਼ਿਲ੍ਹੇ ਦੇ ਲਈ।